ਦੋਸਤੋ, ਮੁਰਗੇ ਹਰ ਪ੍ਰਕਾਰ ਦੇ ਤੇ ਆਂਡੇ ਦੇਸੀ ਵਧੀਆ ਕੁਆਲਿਟੀ ਦੇਸੀ ਆਂਡੇ ਲੈਣ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਪਿੰਡ ਆਕਲੀਆ, ਤੇ ਨੰਬਰ ਮੈਂ ਮੈਂਸ਼ਨ ਕਰ ਦੂੰਗਾ। ਤੇ ਮੁਰਗੇ ਦੇਖੋ, ਵਧੀਆ ਨਸਲ ਦੇ ਨੇ, ਨਸਲ ਵੀ ਤੁਹਾਨੂੰ ਦੱਸਦਾ ਕਿਹੜੀ ਹੈ। ਤੇ ਆਹ ਦੇਖੋ ਜੀ, ਬਾਈ ਖੁਰਾਕ ਵੀ ਬਹੁਤ ਘੈਂਟ ਪਾਉਂਦਾ, ਯਾਨੀ ਕਿ ਜੀ ਬਾਜਰਾ, ਮੱਕੀ, ਕਣਕੀ, ਨੱਕੂ, ਬਹੁਤ ਵਧੀਆ ਖੁਰਾਕ ਪਾਉਂਦਾ ਗਾ। ਤੇ ਤੁਸੀਂ ਸੰਪਰਕ ਕਰ ਲਓ ਜੀ। ਅੱਛਾ, ਮੁਰਗੇ ਲੈਣੇ ਆ ਜਾਂ ਮੁਰਗੀਆਂ, ਇਹ ਵੀ ਲਿਜਾ ਸਕਦੇ ਹੋ ਜੀ। ਆਂਡੇ ਵੀ ਮਿਲ ਜਾਣਗੇ ਜੀ, ਠੀਕ ਹੈ ਜੀ। ਤੇ ਓਰੀਜਨਲ ਦੇਸੀ ਆਂਡੇ ਜੀ, ਕੋਈ ਮਹਿੰਗੇ ਨਹੀਂ ਲਾਉਂਦਾ ਬਾਈ ਆਂਡੇ, ਤੇ ਘਟਾ ਕੇ ਰੇਟ ਦਿੰਦਾ ਬਾਈ। ਪਿੰਡ ਆਕਲੀਆ ਦਾ ਬਾਈ ਆ। ਤੇ ਮੈਨੂੰ ਕਿਹਾ ਉਹਨੇ, ਕਹਿੰਦਾ ਵੀਡੀਓ ਪਾ ਕੇ ਨਾ ਦੱਸ ਵੀ ਆਂਡੇ ਤੇ ਮੁਰਗੀਆਂ ਬਾਰੇ ਸਾਰਾ ਡਿਟੇਲ। ਦੇਖ ਸਕਦੇ ਹੋ ਬਾਈ, ਦੇਖੋ ਜੀ, ਐ ਨਸਲ ਦੇ ਹੈ ਜੀ, ਬਲੈਕ ਡੌਗ ਨਸਲ ਨਹੀਂ ਹੁੰਦੀ ਜਿਹੜੀ, ਉਸ ਨਸਲ ਦੇ ਮੁਰਗੇ ਹੈ ਜੀ। ਤੇ ਦੇਖੋ ਜੀ, ਤੇ ਆਂਡੇ ਵੀ ਤੁਹਾਨੂੰ ਦਿਖਾਉਣਾ ਜੀ, ਆਂਡੇ ਵੀ ਪਏ ਨੇ। ਆਪਾਂ ਵੀ ਆਂਡੇ ਲੈਣ ਆਏ ਹਾਂ ਇੱਥੇ, ਤੇ ਉਹ ਵੀ ਅੱਜ ਸਾਨੂੰ ਇਹਨਾਂ ਨੇ 16 ਆਂਡੇ ਇਕੱਠੇ ਕਰਕੇ ਦਿੱਤੇ ਬਾਈ ਨੇ, ਜਿੰਨੇ ਕੁ ਸੀਗੇ ਉਹਨੇ ਦੇ ਤੇ। ਤੇ ਇੱਕ ਦਿਨ 'ਚ ਜਿੰਨੇ ਹੁੰਦੇ ਆ, ਤੇ ਬਾਈ ਕੋਲੇ ਇਕੱਠੇ ਕਰਕੇ ਵੀ ਦੇ ਸਕਦਾ। ਤੁਸੀਂ ਦੱਸ ਸਕਦੇ ਹੋ ਜੇ ਦੋ ਟਰੇਆਂ, ਤਿੰਨ ਟਰੇਆਂ, ਤੁਸੀਂ ਦੱਸ ਸਕਦੇ ਹੋ ਵੀ ਜਿੰਨੇ ਤੁਹਾਨੂੰ ਆਂਡੇ ਚਾਹੀਦੇ ਨੇ, ਤੇ ਓਨੇ ਆਂਡੇ ਲਿਜਾ ਸਕਦੇ ਹੋ ਜੀ। ਤੇ ਬਾਈ ਹੋਰ ਵੀ ਫਾਰਮ ਖੋਲ੍ਹ ਰਿਹਾ, ਮੁਰਗੇ ਮੁਰਗੀਆਂ ਹੋਰ ਵੀ ਰੱਖ ਰਿਹਾ ਵਿੱਚ, ਤੇ ਜਦੋਂ ਮਰਜ਼ੀ ਆ ਕੇ ਲਿਜਾ ਸਕਦੇ।
ਨੇ ਬਈ ਆਂਡੇ ਵੀ ਲੈ ਸਕਦੇ ਹੋ ਟਰੇ, ਬਿਲਕੁਲ ਦੇਸੀ। ਕਿਹੜੀ ਨਸਲ ਦੇ ਇਹ? ਬਲੈਕ ਸਟੋਰ ਦੇ, ਵਧੀਆ ਨਸਲ ਦੇ ਆ ਬੈਠੇ ਆ ਜੀ। ਦੇਖੋ, ਇੱਧਰ ਆਂਡੇ ਸ਼ਾਂਡੇ ਇੱਧਰ ਧਰੇ ਪਏ ਆ ਜੀ। ਦੇਖ ਸਕਦੇ ਆ, ਪੂਰਾ ਘੈਂਟ ਸਟੋਰ ਬਣਿਆ ਹੋਇਆ। ਅੰਦਰ ਵੀ ਦਿਖਾਉਣਾ ਜੀ। ਦੇਖੋ ਜੀ, ਪੂਰਾ ਸਿਰਾ ਬਣਾਇਆ ਪਿਆ। ਦੇਖੋ ਜੀ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ ਜੀ।